ਹੁਣ ਅਸੀਂ ਪਹੁੰਚ ਗਏ ਜੀ ਹੋਰ ਸਰ ਕੀ ਹਾਲ ਚਾਲ ਨੇ ਠੀਕ ਠਾਕ ਨਿਆਜ਼ਬਾਈ ਠੀਕ ਠਾਕ ਤੇ ਅਸੀਂ ਪਹੁੰਚ ਗਏ ਜੀ ਇਹ ਨੌ ਲੱਖਾ ਬਾਜ਼ਾਰ ਹੈਗਾ ਤੇ ਇੱਥੇ ਗੁਰਦੁਆਰਾ ਸਾਹਿਬਾ ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀ ਆ ਤੇ ਉਹ ਤੁਹਾਨੂੰ ਅਸੀਂ ਦਰਸ਼ਨ ਕਰਾਉਂਦੇ ਆ ਤੇ ਮੈਂ ਨਾਲ ਨਾਲ ਇਹਨਾਂ ਨੂੰ ਬਾਪੂ ਨੂੰ ਦਿਖਾ ਵੀ ਜਮਾ ਇਹ ਜੀ ਤੁਸੀਂ ਆਪਣਾ ਪੰਜਾਬੀ ਗਾਣਾ ਇੱਕ ਸੁਣਿਆ ਹੋਣਾ ਨੌ ਲੱਖਾ ਹਾਰ ਦੇਾਂਗੇ ਦਿਆਂਗੇ ਦੱਸੋ 9 ਲੱਖਾ ਹਾਰ ਹਾਂ ਤੇ ਦਿਲ ਵੀ ਦਿਆਂਗੇ ਇਹਦੇ ਖੜ ਕੇ ਸੁਣੋ ਪਹਿਲਾਂ ਇਹਦਾ ਇਤਿਹਾਸ ਹੈਗਾ ਇਹ 9 ਇਹੇ ਜੀ 9 ਲੱਖਾ ਬਾਜ਼ਾਰ ਹੈ ਇਹ ਇਹ ਜਿੰਨਾ ਜਿਹੜਾ ਤੁਸੀਂ ਦੇਖ ਰਹੇ ਹੋ 9 ਲੱਖ ਦਾ ਹਾਰ ਇਹ 9 ਲੱਖਾ ਬਾਜ਼ਾਰ ਹੈ ਇੱਥੇ ਰਾਣੀ ਦਾ 9 ਲੱਖ ਦਾ ਹਾਰ ਘੁੰਮ ਗਿਆ ਸੀ ਇਹ ਬਾਜ਼ਾਰ ਚ ਪੁਰਾਣਾ ਬਾਜ਼ਾਰ ਹੈ ਤੇ ਉਹਦੀ ਯਾਦ ਫਿਰ ਇਹਨੂੰ 9 ਲੱਖਾ ਬਾਜ਼ਾਰ ਇਹਦਾ ਨਾਮ ਆ ਠੀਕ ਹੈ ਉਹਦੇ ਤੋਂ ਹੀ ਗਾਣੇ ਬਣਿਆ ਸੀ 9 ਲੱਖਾ ਹਾਰ ਦੇ ਇਦਾਂ ਹੀ ਆ ਸਰ ਪਤਾ ਨਹੀਂ ਨੱਕ ਚ ਕੋਕਾ ਦਮਾ ਗਏ ਹੈਨਾ ਹਾਂ ਚਲੋ ਆਜੋ ਜੀ ਹੁਣ ਇਹਨਾਂ ਨੂੰ 9 ਲੱਖੇ ਬਾਜ਼ਾਰ ਵਿੱਚ ਹੁੰਦੀ ਅਸੀਂ ਲੈ ਕੇ ਚੱਲੇ ਆ ਇਹ ਸਾਰਾ 9 ਲੱਖਾ ਬਾਜ਼ਾਰ ਹੈ ਜੀ 9 ਲੱਖਾ ਬਾਜ਼ਾਰ ਇਹ ਜਦੋਂ ਗੁਰਦੁਆਰਾ ਸ਼ਹੀਦ ਸਿੰਘ ਸਿੰਘਣੀ ਆ ਜਾਓਗੇ ਤੁਸੀਂ ਤੇ ਤੁਹਾਨੂੰ ਇੱਥੇ ਮਿਲੂਗਾ ਨੇੜੇ ਆਪਣੀਆਂ ਸੰਗਤਾਂ ਫਿਰਦੀਆਂ ਨੇ ਸਾਰੀਆਂ ਇਹ ਆ ਬਾਜ਼ਾਰ ਹੈ ਜੀ ਇਧਰਲੇ ਪਾਸੇ 9 ਲੱਖਾ ਬਾਜ਼ਾਰ ਹੈ ਜਿਹੜਾ ਅੱਜ ਤੇ ਕੁੱਲ ਸਮਾਨ ਮਿਲਦਾ ਜੀ 9 ਲੱਖੇ ਬਾਜ਼ਾਰ ਦੇ ਵਿੱਚ ਕੁਝ ਵੀ ਲੈ ਲਓ ਤੁਸੀਂ ਟੂਟ ਕੱਪੜੇ ਸਾਨ ਪੀ ਏ ਟੂ ਜ਼ेड ਚੀਜ਼ਾਂ ਹੁਣ ਜੇ ਕੋਈ ਦਬਾਊਗਾ ਉਹ ਗੱਲ ਬੱਕਰੀ ਆ ਇੱਕ ਹੀ ਦਵਾਵਾਂਗੇ ਜੀ ਆਪਾਂ ਤਾਂ ਇੱਥੇ ਹੀ ਆਂ ਲਾਹੌਰ 'ਚ ਤੇ ਇੱਕ ਪਾਸੇ ਦੇ ਪੂਰੀ ਇਹ ਲੋਹਾ ਮੰਡੀ ਆ ਸਾਰਾ ਕੰਮ ਲੋਹੇ ਦਾ ਬਾਜ਼ਾਰ ਆ ਪੂਰਾ ਹਾਂਜੀ ਹਾਂਜੀ ਵਾਹ ਹਾਦਸਾ ਬਾਹੂ ਹਾਂਜੀ ਹੁਣ ਬਣਾਤਾ ਲੋਹਾ ਬਾਜ਼ਾਰ ਨਹੀਂ ਨਹੀਂ ਇਹ ਜਿਹੜਾ 9 ਲੱਖਾਂ ਬਾਜ਼ਾਰ ਹੈ ਇਧਰ ਇਹ ਲੋਹਾ ਮੰਡੀ ਕਹਿੰਦੇ ਇਹਨੂੰ ਮਤਲਬ ਉਹ ਪਰਾਂਲੇ ਪਾਸੇ ਬਾਜ਼ਾਰ ਹੈ ਗਿਆ ਉਹ ਚੌਂਕ ਚੋਂ ਪਰਲੇ ਪਾਸੇ ਸਾਰਾ ਬਾਜ਼ਾਰ ਹੈ ਉਹ ਰਾਣੀ ਦਾ ਵਰ ਜਦੋਂ ਹਾਰ ਟਿਕ ਪਿਆ ਉਹ ਹਾਰ ਲੱਭਣ ਗਏ ਜਦੋਂ ਸਾਰੇ ਮੰਤਰੀ ਸੰਤਰੀ ਉਹਨਾਂ ਨੇ ਗਾਹ ਪਾਦਾ ਵੀ 9 ਲੱਖ ਦਾ ਹਾਰ ਟਿਕ ਪਿਆ ਤੇ ਉਦੋਂ ਬਾਅਦ ਇਹਨੂੰ 9 ਲੱਖ ਹੀ ਕਹਿਣ ਲੱਗੇ ਬਸ 9 ਲੱਖਾਂ ਬਣ ਗਿਆ ਉਹ ਤਾਂ ਹੀਰੇ ਹੂਰੇਆਂ ਦਾ ਹੋਣਾ ਉਦੋਂ ਤਾਂ ਹੀ ਸੋਨਾ ਤਾਂ ਕਿਹੜਾ ਸੋਨਾ ਹੋ ਹੀਰੇ ਮੋਤੀ ਹੋਣਗੇ ਤਾਂ ਇਹ ਲਾਹੌਰ ਦੀ ਇੱਕ ਖੂਬਸੂਰਤੀ ਇਹ ਹੈ ਜੀ ਕਿ ਤੁਹਾਨੂੰ ਲਾਹੌਰ 'ਚ ਅੱਜ ਵੀ ਆ ਘੋੜੇ ਚੱਲਦੇ ਘੋੜਾ ਗੱਡੀ ਮਿਲੂਗਾ ਮਤਲਬ ਐਂ ਲੱਗਦਾ ਤੁਹਾਨੂੰ ਦੇਖ ਕੇ ਪੁਰਾਣੀਆਂ ਚੀਜ਼ਾਂ ਹਾਂ ਪੁਰਾਣੀਆਂ ਜਿਵੇਂ ਕੋਈ ਸੈੱਟ ਲੱਗਿਆ ਹੋਇਆ ਸਭ ਮਿਲਣਗੀਆਂ ਤੁਹਾਨੂੰ ਇਹ ਲੱਗਦਾ ਨਾ ਜਿਵੇਂ ਫਿਲਮਾਂ ਦਾ ਸੈੱਟ ਹੋਵੇ ਇਹ ਪੁਰਾਣੀਆਂ ਚੀਜ਼ਾਂ ਮਿਲਦੀਆਂ ਕਿਤੇ ਇਹ ਲਾਹੌਰ 'ਚ ਮਿਲਣਗੀਆਂ ਆਪਣੇ ਅਮਰਸਰ 'ਚ ਵੀ ਨਹੀਂ ਘੋੜਾ ਗੱਡੀ ਹੈਗੀ ਹੁਣ ਹੈ ਨਹੀਂ ਹੈ ਨਾ ਨਹੀਂ ਹੈਗੀ ਘੋੜਾ ਗੱਡੀ ਆਪਣੇ ਇੱਥੇ ਘੋੜਾ ਗੱਡੀਆਂ ਮਿਲਦੀਆਂ ਜੀ ਤੁਹਾਨੂੰ ਨਹੀਂ ਸਾਡੇ ਹੈ ਨਹੀਂ ਜੀ ਸਾਡੇ ਘਟ ਹੈ ਹੁਣ ਹਾਂ ਸਾਡੇ ਅਮਰਸਰ ਚ ਘਟ ਆ ਇੱਥੇ ਤਾਂ ਬਹੁਤ ਜ਼ਿਆਦਾ ਮੈਨੂੰ ਪਤਾ ਹੈ ਇਹ ਵੈਸੇ ਨਾ ਰੋਡ ਇਹ ਚੱਲਦਾ ਹੁੰਦਾ ਜੀ ਪੂਰਾ ਇੱਥੇ ਤੁਸੀਂ ਗੱਡੀ ਲੈ ਕੇ ਵੀ ਆ ਸਕਦੇ ਹੋ ਪਰ ਜਦੋਂ ਜਥਾ ਹੁੰਦਾ ਫਿਰ ਸੰਗਤ ਦਰਾਨ ਵੀ ਟ੍ਰੈਫਿਕ ਜ਼ਿਆਦਾ ਨਾ ਹੋਵੇ ਤਾਂ ਕਰਕੇ ਇਹਨੂੰ ਬਲੌਕ ਕਰ ਦਿੱਤਾ ਜਾਂਦਾ ਜੀ ਤੇ ਇਹ ਰੋਡ ਨੂੰ ਵੀ ਇਕੱਲੀ ਤੁਰਕੀ ਮਤਲਬ ਆਵਾਜ਼ ਆਈ ਹੁੰਦੀ ਹੈ ਗੱਡੀਆਂ ਇਥੋਂ ਬੰਦ ਕਰ ਦਿੱਤੀਆਂ ਜਾਂਦੀਆਂ ਰਿਕਸ਼ੇ ਬੰਦ ਕਰ ਦਿੱਤੇ ਜਾਂਦੇ ਇਕੱਲੇ ਮੋਟਰਸਾਈਕਲ ਤੇ ਆਪਦੇ ਸਾਧਨ ਤੇ ਦੋ ਪਹੀਆ ਵਾਹਨ ਜਿਹੜੇ ਥੱਲੇ ਉਹ ਚੱਲਦੇ ਕੋਈ ਜ਼ਿਆਦਾ ਦੂਰ ਵੀ ਨਹੀਂ ਨਾ ਗੁਰਦੁਆਰਾ ਸਾਹਿਬ ਨੇੜੇ ਹੀ ਆ ਹਾਂਜੀ ਇਹ ਬਾਈ ਕਹਿੰਦਾ ਕਹਿੰਦਾ ਮੇਰੇ ਨਾਲ ਤਸਵੀਰ ਲਓ ਜੀ ਤੂੰ ਆਏ ਨੇ ਬੜੇ ਚੰਗੇ ਬੰਦੇ ਨੇ ਮੇਰੇ ਸਾਥ ਤਸਵੀਰ ਕਿਉਂ ਲੈ ਲਈ ਪਹਿਲੇ ਉਸ ਤਰ੍ਹਾਂ ਹੀ ਦਿਲ ਕੀਤਾ ਤੁਹਾਡੇ ਨਾਲ ਆ ਦਿਲ ਕੀਤਾ ਹਾਂਜੀ ਚੰਗੇ ਲੱਗੇ ਹੋ ਸਾਨੂੰ ਇਹ ਸਾਡੇ ਪਾਪਾ ਜੀ ਚੰਗੇ ਲੱਗੇ ਨੇ ਪਾਪਾ ਜੀ ਬਹੁਤ ਅੱਛੇ ਆਦਮੀ ਨੇ ਅੰਦਰ ਸੇ ਦੁਆ ਕੀਜੀਏਗਾ ਸਾਰਾ ਕੁਝ ਠੀਕ ਹੋ ਜਾਏ ਸਰਦਾਰ ਹਾਂ ਜੀ ਸਰਦਾਰਾਂ ਨੂੰ ਬਹੁਤ ਪਿਆਰ ਕਰਦੇ ਆ ਠੀਕ ਹੈ ਜੀ ਤੇ ਲਾਹੌਰ ਦੇ ਜਿਹੜੇ ਬੰਦੇ ਨੇ ਸਰਦਾਰਾਂ ਨੂੰ ਮੁਹੱਬਤ ਵਾਲੀ ਕਰਦੇ ਕਿਉਂ ਕਰਦੇ ਆ ਇਹ ਜਾਨੀ ਆਪੇ ਚ ਪਿਆਰ ਹੈ ਨਾ ਸਾਡਾ ਸੋਹਣੇ ਲੱਗਦੇ ਨੇ ਸਾਨੂੰ ਹਾਏ ਹਾਏ ਠੀਕ ਹੈ ਜੀ ਠੀਕ ਹੈ ਮਿਹਰਬਾਨੀ ਪੁਲਿਸ ਦੇ ਪੂਰੇ ਪ੍ਰਬੰਧ ਰਹਿੰਦੇ ਆ ਜਿੱਥੋਂ ਜਿੱਥੋਂ ਦੀ ਸੰਗਤ ਨੇ ਜਥੇ ਨੇ ਗੁਜ਼ਰਨਾ ਹੁੰਦਾ ਦੇਖੋ ਗੱਡੀਆਂ ਗੱਡੀਆਂ ਪੁਲਿਸ ਦੀਆਂ ਬੀਗ ਸੰਗਤ ਨੂੰ ਕੋਈ ਤਕਲੀਫ ਨਾ ਹੋਵੇ ਹੁਣ ਅਸੀਂ ਚੱਲਿਆਂ ਜੀ ਵਾਪਸੀ ਆ ਆਜ਼ਾਦੀ ਚੌਂਕ ਦੇ ਵੱਲ ਤੇਜੋ ਤੇਜ ਅੰਕਲ ਮੈਂ ਕਹਾਂ ਘਰ ਪਾਉਣ ਨੂੰ ਸਰੀਆ ਤਾਂ ਇੱਥੋਂ ਹੀ ਲੈ ਜਾਣੇ ਯਾਰ ਆਪਾਂ ਆਪਣੇ ਨਹੀਂ ਆ ਘਰ ਬਣਾਉਣਾ ਸਰੀਆ ਇੱਥੋਂ ਹੀ ਬੁੱਕ ਕਰ ਦੋ ਆਪਣੇ ਐਨਾ ਮਜ਼ਬੂਤ ਲੋਹਾ ਆਪਣੇ ਕਿੱਥੇ ਆਪਣੇ ਐ ਨਹੀਂ ਐਨਾ ਮਜ਼ਬੂਤ ਲੋਹਾ ਅੱਛਾ ਮੰਨਗੇ ਲਾਹੌਰ ਨੂੰ ਮੈਂ ਕਹਾਂ ਲਾਹੌਰ ਨੂੰ ਮੰਨਣਗੇ ਚਲੋ ਮੰਨਣਗੇ ਕਹਿੰਦੇ ਲਾਹੌਰ ਦੇਖ ਕੇ ਐਨਾ ਮਜ਼ਬੂਤੀ ਐਨਾ ਲੋਹਾ ਆਪਣੇ ਮਲੇਰਕੋਟਲੇ ਮਸ਼ਹੂਰ ਆ ਜਾਂ ਅਹਿਮਦਗੜ ਮੰਡੀ ਉੱਥੇ ਕੁਝ ਵੀ ਨਹੀਂਵਾਹ ਕੁਝ ਵੀ ਨਹੀਂ ਜੀ ਕਹਿੰਦੇ ਉੱਥੇ ਤਾਂ ਇਹਦੇ ਮੁਕਾਬਲੇ ਜਿੰਨਾ ਲੋਹਾ ਆ ਪਿਆ ਮਜਬੂਤ ਕਹਿੰਦੇ ਡੈਡੀ ਹੋਰੀ ਕਹਿੰਦੇ ਤਾਂ ਬਾਲਾ ਮੂਰੇ ਆ ਆਪਣੇ ਹਾਂ ਲੋਹੇ ਦੇ ਮਾਲਕ ਹੋ ਗਏ ਲੈ ਤਕਨੀਕ ਦੇਖੋ ਬਾਈ ਜਾਨ ਦੀ ਕੈਸ ਕੱਟ ਰਿਹਾ ਸਾਰੇ ਪੂਰਾ ਮਾਪ ਕੇ ਕੱਟ ਦਿੰਦੇ ਆ ਇਹਦਾ ਫੇਲ ਕਰਨ ਵਾਲਾ ਕੰਮ ਯਾਰ ਆ ਤੁਹਾਨੂੰ ਇਹੀ ਜੇ ਬਾਹਰ ਘੱਟਦਾ ਹੁੰਦਾ ਬਾਈ ਕੈਨੇਡਾ ਕਨੋਡਾ ਚ ਜਾਣਗਾ ਉਹਨਾਂ ਕਾ ਚਾੜੀਆਂ ਹੋਣੀਆਂ ਸੀ ਪਤਾ ਨਹੀਂ ਕੀ ਕੁਝ ਲਾਇਆ ਹੋਣਾ ਸੀ ਅਜੇ ਕੋਈ ਫਰਕ ਨਹੀਂ ਪੈਂਦਾ ਨਿਗਾ ਨੂੰ ਰਾਮ ਨਾਲ ਕਰੀ ਜਾਂਦਾ ਬਾਈ ਕੰਮ ਇੰਨਾ ਲੋਹਾ ਇੰਨਾ ਲੋਹਾ ਪਿਛਲੀ ਵਾਰੀ ਯਾਰ ਇਹ ਮੰਡੀ ਬੰਦ ਸੀਗੀ ਆ ਮਤਲਬ ਪੂਰੀ ਮਾਰਕੀਟ ਲੋਹੇ ਵਾਲੀ ਅਸੀਂ ਦੇਖਿਆ ਨਹੀਂ ਐਤ ਕੀ ਦਾ ਦੇਖ ਰਹੇ ਹਾਂ ਅੰਨਾ ਲੋਹਾ ਪਿਆ ਬਾਪੂ ਹੁਣਾਂ ਦੇ ਦਿਲ ਨੂੰ ਲੱਗਣ ਲੱਗਿਆ ਲਾਹੌਰ ਕਹਿੰਦੇ ਯਾਰ ਬਾਜ਼ਾਰ ਬਜੂਰ ਸੋਨਾ ਬਹੁਤ ਆਲਾ ਦਵਾਲਾ ਹੋਰ ਬਾਜ਼ਾਰ ਚ ਚੱਲੀਏ ਕਹਿੰਦੇ ਮੈਂ ਕਿਹਾ ਅਜੇ ਆਪਾਂ ਉਹ ਦੇਖ ਲਈਏ ਥੋੜਾ ਫਿਰ ਕੇ ਦਰਸ਼ਨ ਮੇਲੇ ਕਰ ਲਈਏ ਬਾਜ਼ਾਰ ਚ ਫਿਰ ਜਾਵਾਂਗੇ ਹਾਂਜੀ ਕੀ ਹੈ ਜੀ ਠੀਕ ਵਧੀਆ ਜੀ ਕਿਵੇਂ ਹੋ ਠੀਕ ਠਾਕ ਵਧੀਆ ਵਧੀਆ ਕਿਹੜਾ ਪਿੰਡ ਪਿੰਡ ਜ਼ਿਲ੍ਹਾ ਮੋਹਾਲੀ ਜ਼ਿਲ੍ਹਾ ਮੋਹਾਲੀ ਹਾਂਜੀ ਜੀ ਚਲੋ ਹੋਰ ਚੜਦੀ ਗਲਾ ਐਨ ਚੱਲੋ ਚਲੋ ਮਿਲਦੇ ਹਾਂ ਜੀ ਠੀਕ ਐ ਤੇ ਮੈਂ ਕਿਹਾ ਦਰਸ਼ਨ ਮੇਲੇ ਕਰਾ ਦਈਏ ਪਹਿਲਾਂ ਫਿਰ ਬਾਜ਼ਾਰ ਵੀ ਦਿਖਾਵਾਂਗੇ ਐ ਲੈ ਵੀ ਮੈਂ ਕਿਹਾ ਬੰਦਿਆਂ ਨੂੰ 9 ਲੱਖੇ ਬਾਜ਼ਾਰ ਚ ਕਿਹੜਾ ਦਵਾ ਦਈਏ ਥੋੜਾ ਜਿਹਾ ਬਾਜ਼ਾਰ ਵੀ ਦਿਖਾ ਦਈਏ 9 ਲੱਖਾ ਹੋ ਜੋ ਇਧਰ ਨੂੰ ਅੱਜ ਦੇ ਕੁੱਲ ਕੁੱਲ ਚੀਜ਼ ਕੁੱਲਿਸ਼ ਹੈ ਮਿਲਦੀ ਹੈ ਜੀ ਲਾਹੌਰ ਦੇ ਕਹਿਣ ਵਾਲਿਆਂ ਨੂੰ ਕੁੱਲ ਸ਼ੈ ਮਿਲਦੀ ਹੈ ਤੇ ਸਰਦੀਆਂ ਦਾ ਸਮਾਨ ਲਓ ਗਰਮੀਆਂ ਦਾ ਸਮਾਨ ਲਓ ਜੋ ਮਰਜੀ ਲਓ ਇਹ 9 ਲੱਖਾ ਬਾਜ਼ਾਰ ਚ ਕੱਪੜਾ ਲੀਡਾ ਸਾਰ A to Z ਮਿਲਦਾ ਜੀ ਹਾਂ ਜੀ ਦਿੱਲੀ ਆ ਅੰਕਲ ਜੀ ਕਹਿੰਦੇ ਦਿੱਲੀ ਪਹਾੜ ਗੰਜ ਵਾਲਾ ਬਾਜ਼ਾਰ ਆ ਜਿਵੇਂ ਪਹਾੜ ਗੰਜ ਚ ਬਾਜ਼ਾਰ ਹੈ ਦਿੱਲੀ ਹਾਂਜੀ ਰਾਣੀ ਨੇ ਇੱਦਾਂ ਨੋ ਲਖਹਾਰ ਗਵਾਇਆ ਸੀ ਆਪਣੇ ਡੈਡੀ ਨੂੰ ਕਹ ਤੂੰ ਰਾਣੀਆਂ ਨਾਲ ਗਵਾਜੋ ਇਹ ਲਓ ਜੀ ਤੁਰਦੇ ਤੁਰਦੇ ਦੇਖ ਰਹੇ ਆ ਮੇਲਾ ਥੋੜਾ ਜਿਹਾ ਇੱਥੇ ਭੀੜ ਬੜੱਕਾ ਵੀ ਆ ਦੇਖੋ ਤੇ ਟੈਂਪੂ ਟੁੰਬੂ ਚੱਲਦੇ ਆ ਕੀ ਲਈ ਜਾਂਦੇ ਡੈਡੀ ਡੈਡੀ ਰੇਵਲ ਨਹੀਂ ਜਾਂਦੇ ਆ ਫੋਟ ਫੋਟ ਪਾਉਣਾ ਕਿਸੇ ਨੂੰ ਹਾਂ ਲੈ ਲਓ ਚਲੋ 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 ਯਾਰ ਇੱਥੇ ਕੀ ਲੈਣਾ ਆਪਾਂ ਕੱਲ ਨੂੰ ਲਵਾਂਗੇ ਸ਼ਾਪਿੰਗ ਕੱਲ ਨੂੰ ਕਰਾਂਗੇ ਆਪਾਂ ਇਹਦਾ ਪਹਿਲੀ ਮਹਿੰਗਾ ਬਾਜ਼ਾਰ ਸੀ 9 ਲੱਖ ਹੋਂ ਦਾ ਚਲਾਉ ਮਾਲ ਹੈ ਇੱਥੇ ਹੁਣ ਨਹੀਂ ਬਾਲੀ ਵਧੀਆ ਚੀਜ਼ ਮਿਲਦੀ ਯੂਟਿਊਬ ਚੈਨਲ ਹਾਂਜੀ ਕੌਣ ਸਾਤਾ ਨਾਮ ਐ ਪੰਜਾਬੀ ਟਰੈਵਲ ਕਪਲ ਹੈ ਜੀ ਥੋੜੀ ਫੋਨ ਕੱਟਿਆ ਹੋਵੇ ਵੀਡੀਓ ਬਣਦੀ ਹੋਵੇ ਸਾਰੇ ਬੰਦੇ ਪੁੱਛਣ ਲੱਗ ਜਾਂਦੇ ਆ ਵੀ ਯੂਟਿਊਬ ਚੈਨਲ ਹੈ ਇਧਰ ਦਾ ਬਾਲਾ ਯੂਟਿਊਬ ਚਲਾਉਂਦੇ ਆ ਫੇਸਬੁੱਕ ਚਲਾਉਂਦੇ ਓਏ ਆਪਾ ਮਰੂਦ ਲੈਣ ਭੁੱਲਿਆ ਪਿੱਛੋਂ ਚਾਚੇ ਨੂੰ ਗਿਆ ਸੀਗਾ ਲੈ ਵੇ ਸਰਦੀਆਂ ਦਾ ਤੋਹਫਾ ਆ ਪਿਆਗਾ ਸਾਰਾ ਉਹ ਜਿਹਨੂੰ ਜਿਹਨੂੰ ਸ਼ਾਪਿੰਗ ਕਰਨੀ ਐ ਇੱਥੋਂ ਲੈ ਜਾ ਸਾਮਾਨ ਆਪਾਂ ਲੈ ਚੱਲਦੇ ਆ ਸ਼ਾਪਿੰਗ ਵਾਲਾ ਜਿੱਥੋਂ ਚੱਕੋ ਜਿੰਨਾ ਚੱਕਣਾਗਾ 2 2 2 2 ਪੀਸ ਦੇ ਦੇ ਆ ਖੁੱਲਾ ਜਿੰਨਾ ਮਰਜੀ ਸਾਰੇ ਰਿਸ਼ਤੇਦਾਰ ਆ ਲੱਗ ਗਿਆ ਜਰਾਪਾ ਲੈਣ ਮੈਂ ਰਿਸ਼ਤੇਦਾਰ ਕਦੇ ਆਇਆ ਨਾ ਕਹਿੰਦਾ ਕਿ ਕਿਥੋ ਲਿਆਂਦਾਗਾ ਗੱਡੀ ਆਪਣੀ ਉਹ ਖੜੀ ਆ ਲਾਹੌਰ ਘੁੰਮਣ ਲਈ ਜੀ ਆਟੋ ਰਿਕਸ਼ੇ ਵੀ ਮਿਲ ਜਾਂਦੇ ਜਿਹੜੇ ਆਟੋ ਹਨ ਆ ਮਿਲ ਜਾਂਦੇ ਆ ਸਾਰੇ ਤੇ ਇਹ ਬੰਦੇ ਦੇਖ ਲਓ ਇੰਨੇ ਇੰਨੇ ਚੜਾਉਂਦੇ ਪਰ ਇਹ ਸਰਦਾਰ ਜੀ ਕਿੱਥੇ ਬੈਠੇ ਨੇ ਆ ਬੜੀ ਵੀਡੀਓ ਚ ਦੇਖਿਆ ਧੰਨਵਾਦ ਯਾਰ ਮਿਹਰਬਾਨੀ ਭਰਾ ਤੇਰੀ ਸ਼ੁਕਰੀਆ ਇਹ ਦੇਖੋ ਕਿੰਨੇ ਜਣੇ ਵਟਾ ਕੇ ਚੱਲੇ ਆ ਏ ਜਗਾੜੂ ਰਿਕਸ਼ੇ ਇੱਥੋਂ ਦੇ ਸਾਡੇ ਬੰਦੇ ਨਾਲ ਸਿੱਟਦੀ ਭਰਾਵਾ ਠੀਕ ਐ ਇਹ ਜਗਾੜੂ ਰਿਕਸ਼ੇ ਸਸੀ ਕਲ ਜੀ ਹੋਰ ਕਿੰਦਾ ਚਲੋ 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 ਕਰੋ ਦਰਸ਼ਨ ਵਧੀਆ ਵਧੀਆ ਠੀਕ ਠਾਕ ਜੀ ਲੈ ਵੀ ਬੈਠੀਏ ਗੱਡੀ 'ਚ ਆਪਣੀ ਜੰਦਿਆ ਇਹ ਕਹਿੰਦੇ ਹੁੰਦੇ ਜੀ ਲਾਹੌਰ ਲਾਹੌਰ ਹੀ ਐ ਆਪਣੀ ਗੱਡੀ ਕਿੱਥੇ ਖੜੀ ਹੈ ਆ ਖੜੀ ਹੈ ਜੀ ਇੱਧਰ ਆਪਣੀ ਗੱਡੀ ਉਹ ਖੜੀ ਹੈ ਆਪਣੀ ਕਾਰ ਚਲੋ ਜੀ ਬੈਠੋ ਸੰਤੋ ਅੱਗੇ ਚਲੀਏ ਦਿਖਾਈਏ ਲਾਹੌਰ ਤੁਹਾਨੂੰ ਬੈਠੋ ਬੈਠੋ ਆਪਣੇ ਚਾਚੇ ਨਹੀਂ ਪਹੁੰਚਣਗੇ ਇਹ ਕੁਰਤੀ ਕੀ ਹਾਲ ਆ ਪਾਪਾ ਜੀ ਠੀਕ ਠਾਕ ਹੋ ਏ ਪਾਲੀਗਨ ਦਾ ਕਹਿੰਦਾ ਕੁਰਤੀਆਂ ਆਪਣੇ ਚਾਚੇਆਂ ਵਾਸਤੇ ਸੇਉਂਦੀਆਂ ਏ ਥੱਲੋ ਜੇ ਦੀ ਪਾਉਂਦੇ ਹੁੰਦੇ ਹਨ ਪੈਸੇ ਸਾਹਮਣਾਂ ਵਾਲੀਆਂ ਇਹ ਝੁੱਗੀਆਂ ਪੁਰਾਣੇ ਬਾਬਿਆਂ ਦੀਆਂ ਪਰ ਸੜੀ ਆਪਣੇ ਕੋਲੇ ਇੰਨਾ ਖਜ਼ਾਨਾ ਨਹੀਂ ਵੀ ਅੰਦਰ ਦੀ ਪੈਸੇ ਪਾਈ ਏ ਆ ਮੁੰਆ ਚਲੋ ਜੀ ਆਪਣਾ ਲਿਮਟਾ ਦੀ ਗੱਲ ਪਾਲੀਗਨਾਂ ਆਪਣੇ ਦਾ ਲਿਮਟਾ ਦੀ ਬੁਰੀਆਂ ਹੁੰਦੀਆਂ ਹੋਰ ਚਾਚਾ ਜੀ ਠੀਕ ਠਾਕ ਖੈਰ ਸ਼ੁਕਰ ਹੈ ਅੱਲਾ ਦਾ ਚਲੋ ਚਲੋ ਖੈਰ ਸੇ ਆਏ ਆ ਜੀ ਕੀ ਦਿਨਾ ਅੱਜ ਅੱਜ ਹਾਂ ਜੀ ਸਪੈਸ਼ਲ ਦਿਨ ਹੈ ਜੀ ਅੱਜ ਅੱਜ ਜਥਾ ਹੈ ਜੀ ਇਧਰ ਹਾਂ ਪੂਰੇ ਸਰਦਾਰ ਉਧਰ ਸੇ ਆਏ ਆਂ ਦਰਸ਼ਨ ਕਰਨੇ ਕੇ ਲਈ ਹਾਂ ਇਧਰ ਜੀ ਡੇਰਾ ਸਾਹਿਬ ਲਾਹੌਰ ਮੇ ਉਹ ਲੈ ਵੀ ਮਿੱਤਰੋ ਬੈ ਜੀ ਕਰ ਦਈਏ ਦਰਵਾਜ਼ੇ ਬੰਦ ਫਿਰ ਮਿਲਾਂਗੇ ਆਜੋ ਜੀ ਆਜੋ ਆਜੋ ਉਤਰਿਆ ਉਤਰੇਓ ਸੰਗ ਤੋਂ ਜਲਦੀ ਪਹਿਲਾਂ ਅਗਲੀ ਸੰਗ ਤੋਂ ਉਤਰੂਗੀ ਠੀਕ ਹੈ ਇਹ ਲਾਹੌਰ ਘੁੰਮ ਦੇ ਘਮਾਉਂਦੇ ਬੇਬੇ ਬਾਪੂ ਹੁਣਿਆਂ ਨੂੰ ਅਸੀਂ ਲੈ ਕੇ ਪਹੁੰਚ ਗਏ ਜੀ ਲਾਹੌਰ ਦੇ ਰੇਲਵੇ ਸਟੇਸ਼ਨ ਤੇ ਇਹਨਾਂ ਨੂੰ ਅੱਜ ਜਿਹੜਾ ਪ੍ਰਾਣਾ ਸਾਡਾ ਸਟੇਸ਼ਨ ਸੀਗਾ ਲਾਹੌਰ ਦਾ ਲਾਹੌਰ ਤੇ ਅੰਮ੍ਰਿਤਸਰ ਇੱਕ ਹੁੰਦੇ ਸੀ ਕਦੇ ਤੇ ਉਹ ਦਿਖਾਈਏ ਹੈ ਕਿ ਨਹੀਂ ਟ੍ਰੇਨ ਤਾਂ ਨਹੀਂ ਲੈ ਸਕਦੇ ਪਰ ਦੇਖ ਤਾਂ ਸਕਦੇ ਹਾਂ ਹਾਂ ਜੀ ਤੇ ਉਹ ਇਹਨਾਂ ਨੂੰ ਦਿਖਾਉਣ ਲਿਆ ਕਿ ਕਹੋ ਜਾਂ ਅ ਮਤਲਬ ਪੁਰਾਣਾ ਲਾਹੌਰ ਦਿਖਾਉਂਦੇ ਫਿਰਦੇ ਆ ਕਿ ਕਿਹੋ ਜਿਹਾ ਲਾਹੌਰ ਸ਼ਹਿਰ ਹੈ ਇਹ ਸਾਰਾ ਅੰਗਰੇਜ਼ਾਂ ਦਾ ਬਣਾਇਆ ਹੋਇਆ ਜੀ ਜਿੰਨਾ ਸਟੇਸ਼ਨ ਹੈ ਜਿਵੇਂ ਆਪਣਾ ਅਮਰਸਰ ਦਾ ਪੁਰਾਣਾ ਸੀ ਨਾ ਸਾਰਾ ਸਟੇਸ਼ਨ ਹੁਣ ਤਾਂ ਮੈਨਾਂ ਦਾ ਰੈਨੋਵੇਟ ਕਰਤਾ ਉਹ ਵੀ ਨਵਾਂ ਬਣਾਤਾ ਹਾਂ ਤੇ ਇਹ ਉਵੇਂ ਹੀ ਖੜਾ ਇਹਨਾਂ ਨੇ ਉਵੇਂ ਹੀ ਰੱਖਿਆ ਹੋਇਆ ਪੁਰਾਣਾ ਹੈ ਸਾਰਾ ਤੇ ਹਾਂ ਬੰਬੇ ਵਾਲਾ ਬੰਬੇ 'ਚ ਇੱਕ ਪੁਰਾਣਾ ਸੀ ਦੇਖਿਆ ਸੀਗਾ ਬੀਟੀਐਸ ਪਤਾ ਨਹੀਂ ਬੰਬੇ ਟਰਮੀਨਲ ਵਿਕਟੋਰੀਆ ਟਰਮੀਨਲ ਹਾਂ ਇੰਗਲਿਸ਼ ਨਾਮ ਆਉਂਦਾ ਤਾਂ ਵੈਸੇ ਹਾਂਜੀ ਉਹ ਵੀ ਅੰਗਰੇਜ਼ਾਂ ਨੇ ਬਣਾਇਆ ਚਲੋ ਅੰਦਰ ਚੱਲਦੇ ਆਂ ਤਾਨੂੰ ਹੁਣ ਲਾਹੌਰ ਦਾ ਟੇਸ਼ਨ ਦਿਖਾਉਨੇ ਆ ਤੇ ਦਿਖਾਉਨੇ ਆ ਗੱਡੀ ਕਿੱਥੋਂ ਜਾਂਦੀ ਹੈ ਲਾਹੌਰ ਨੂੰ ਆਪਣੇ ਅਮਰਸਰ ਨੂੰ ਤੇ ਸਾਡੇ ਨਾਲ ਜੀ ਇਰਫਾਨ ਭਾਈ ਇਹ ਸਾਰੀਆਂ ਵਿਕਾਸ ਭਾਈ ਇਰਫਾਨ ਭਾਈ ਇਹ ਸਾਰੀਆਂ ਪਰਮਿਸ਼ਨ ਇਹਨਾਂ ਨੇ ਲਈਆਂ ਹੋਈਆਂ ਸਾਰਾ ਘੁੰਮਦੇ ਫਿਰਦੇ ਦੇਖਦੇ ਆ ਜੀ ਪੁਰਾਣੀਆਂ ਚੀਜ਼ਾਂ ਇਹ ਬਜ਼ੁਰਗਾਂ ਨੇ ਕਿਹੜਾ ਵਾਰੀ ਵਾਰੀ ਲਾਹੌਰ ਆਉਣਾ ਨਾਲੇ ਸਰਕਾਰ ਦਾ ਕੀ ਪਤਾ ਕਦੋਂ ਬੰਦ ਕਰ ਦੇਣਾ ਪਹਿਲੇ ਮੈਲਾ ਲੁੱਟ ਲੋ ਜੀ ਨਹੀਂ ਦੇਖ ਲੋ ਸਹੀ ਐ ਨਾ ਇਹ ਸਾਹਮਣੇ ਜੀ ਲਾਹੌਰ ਸ਼ਹਿਰ ਦੀਆਂ ਟੈਕਸੀਆਂ ਬੰਬੇ ਵਾਂਗੂ ਵੀ ਕਾਲੀਆਂ ਤੇ ਪੀੜੀਆਂ ਬੰਬੇ ਐਂ ਬੰਬੇ ਚੱਲਦੀਆਂ ਬੰਬੇ ਪਰ ਉਹ ਦੂਜੀਆਂ ਚੱਲਦੀਆਂ ਗਈਆਂ ਅ ਅੰਬੈਸਡਰ ਟਾਈਪ ਜੀਆਂ ਤੇ ਇੱਥੇ ਬੈਂਡ ਚੱਲਦੀਆਂ ਜਿਵੇਂ ਆਪਣੇ ਸਟੇਸ਼ਨਾਂ ਦੇ ਬਾਹਰ ਭੀੜ ਭਟਕਾ ਰਹਿੰਦਾ ਓਵੇਂ ਲਾਹੌਰ ਦੇ ਬਾਹਰ ਵੀ ਭੀੜ ਭਟਕਾ ਰਹਿੰਦਾ ਲਾਹੌਰ ਦੇ ਸਟੇਸ਼ਨ ਦੇ ਤੇ ਇਧਰ ਦੇ ਸਾਡੀ ਹਾਂਜੀ ਸਤਿ ਸ੍ਰੀ ਅਕਾਲ ਜੀ ਆਜੋ ਜੀ ਵੀਡੀਓ ਦੇਖਦੇ ਹਾਂ ਕਿੰਨੀਆਂ ਦੇਖਦੇ ਹਾਂ ਬਹੁਤ ਦੇਖੀ ਆ ਮੈਂ ਜੀ ਸ਼ੁਕਰੀਆ ਮਿਹਰਬਾਨੀ ਬਾਜੀ ਕਿਧਰ ਗਏ ਨਾਲੇ ਬਾਜੀ ਵੀ ਨਾਲ ਹੀ ਨੇ ਆਜੋ ਆਪਾਂ ਅੰਦਰ ਨੂੰ ਚੱਲਨੇ ਆ ਆਜੋ ਨਾਲ-ਨਾਲ ਆਜੋ ਨਾਲੇ ਸਾਨੂੰ ਜਿਹੜਾ ਸਟੇਸ਼ਨ ਆ ਉਹ ਦਿਖਾਓ ਘੁਮਾਓ ਸਾਰਾ ਅੰਦਰਲੇ ਪਾਸੇ ਤਾਂ ਇਹ ਵੀ ਰੈਨੋਵੇਟ ਕੀਤਾ ਹੋਇਆ ਜਿੰਨਾ ਸਟੇਸ਼ਨ ਆ ਹਾਂਜੀ ਸਾਰਾ ਮਾਡਰਨ ਕੀਤਾ ਹੋਇਆ ਬਾਹਰਲੇ ਪਾਸਿਓਂ ਕਾਫੀ ਸਾਰਾ ਮਤਲਬ ਪ੍ਰਾਣੀ ਲੋਕ ਅਸਲ 'ਚ ਪ੍ਰਾਣੀ ਇਹਨਾਂ ਨੇ ਰੱਖੀ ਹੋਈ ਹੈ। ਨਹੀਂ ਅੰਦਰੋਂ ਵੀ ਪ੍ਰਾਣਾ ਰੱਖਣ ਵੈਸੇ। ਇਹ ਦੇਖੋ 831 ਕਿਲੋਮੀਟਰ ਹੈ। ਜਮੂ ਕਸ਼ਮੀਰ ਤੋਂ 80 ਕਿਲੋਮੀਟਰ ਹੈ। ਉਹ ਦੇਖੋ ਸਾਹਮਣੇ ਲਿਖਿਆ ਜੀ। ਸ਼੍ਰੀਨਗਰ 427 ਸ਼੍ਰੀਨਗਰ 427 ਜੰਮੂ ਕਸ਼ਮੀਰ 166 ਲੇ 831 ਇੰਡੀਆ ਵਾਲੇ ਬੋਰਡ ਲੱਗੇ ਹੋਏ ਆ। ਕਿਹੜੇ ਜੀ ਕਿੰਨੀ ਦੂਰ? ਸਰਦਾਰ ਲਾਹੌਰ ਦੇਖਣ ਆਏ ਆ ਅੱਜ। ਸਾਰੇ ਬੱਚਿਓ ਇੱਧਰ ਜਾਣਾ ਆਪਾਂ। ਇਹ ਆਪਣੇ ਕੋ ਜਿੱਥੇ ਵੀ ਚੈਕਿੰਗ ਚੱਲਦੀ ਹੈ ਬਿਨਾ ਟਿਕਟ ਵਾਲੇ ਇੱਥੇ ਵੀ ਸਫ਼ਰ ਕਰਦੇ ਆ ਤੇ ਆਹ ਟੀਟੀ ਭਾਈ ਸਾਹਿਬ ਖੜੇ ਆ ਤੇ ਸਾਰੇ ਬੰਦੇ ਫੜ ਰਹੇ ਆ ਇਹ ਹਾਂਜੀ ਕਿਦਾਂ ਜੀ ਜੀ ਜੁਕਰ ਹੈ ਜੀ ਸ਼ੁਕਰ ਅੰਮ੍ਰਿਤਸਰ ਨੂੰ ਗੱਡੀ ਕਿੰਨੇ ਵਜੇ ਜਾਣੀ ਆ ਬੰਦ ਹੋਈ ਆ ਕਦੋਂ ਚੱਲਣੀ ਆ ਜੀ ਇਹ ਤਹਕੁਮਤਾਂ ਦਾ ਅੱਛਾ ਚਲੋ ਹਾਂ ਚਲੋ ਜੀ ਤੇ ਅਸੀਂ ਜਾ ਰਹੇ ਆ ਜੀ ਪਲੇਟਫਾਰਮ ਤੇ ਏ ਆ ਗਿਆ ਜੀ ਪਲੇਟਫਾਰਮ ਨੰਬਰ 2 ਲਾਹੌਰ ਦਾ ਪਲੇਟਫਾਰਮ ਇਹ ਲਓ ਜੀ ਅਸੀਂ ਪਹੁੰਚ ਗਏ ਜੀ ਬਿਲਕੁਲ ਸਟੇਸ਼ਨ ਦੇ ਅਖੀਰ ਤੇ ਤੇ ਇੱਥੇ ਜਿਹੜਾ ਲਾਹੌਰ ਲਿਖਿਆ ਹੋਇਆ ਹੈਗਾ ਇਹਦੇ 9 ਪਲੇਟਫਾਰਮ ਹੈ ਜੀ ਇਹ ਸਟੇਸ਼ਨ ਦੇ ਤੇ ਇੱਥੇ ਗੱਡੀਆਂ ਆ ਕੇ ਲੱਗਦੀਆਂ ਇੱਕ ਅੱਧੀ ਗੱਡੀ ਆ ਵੀ ਰਹੀ ਹੁਣੇ ਤੁਹਾਨੂੰ ਦਿਖਾ ਦਿੰਦੇ ਹਾਂ ਹਾਂ ਜੀ ਹੁਣ ਪਹੁੰਚ ਗਏ ਲਾਹੌਰ ਤੁਸੀਂ ਹੁਣ ਆਣ ਤਸੱਲੀ ਹੋ ਗਈ ਜਿੱਥੇ ਲਿਖਿਆ ਮਿਲ ਗਿਆ ਵੀ ਲਾਹੌਰ ਹੈ ਸਹੀ ਹੈ ਬਹੁਤ ਸਹੀ ਹੈ ਜੀ ਹੈ ਪੂਰਾ ਸਹੀ ਹੈ ਚਲੋ ਲਾਹੌਰ ਦੇਖ ਲਿਆ ਬਾਪੂ ਉਹਨੇ ਨੇ ਚਾਚੇ ਉਹਨੇ ਸਾਰੇ ਕਿਉਂ ਜੀ ਸਹੀ ਹੈ ਦੇਖ ਲਿਆ ਲਾਹੌਰ ਤੇ ਆਇਦਰ ਇਰਵਾਨ ਭਾਈ ਉਧਰ ਉਧਰਲੇ ਪਾਸੇ ਵੀ ਜਾ ਸਕਦੇ ਆ ਜੀ ਜਾ ਸਕਦੇ ਆ ਭਾਜੀ ਆਪਾਂ ਪੁਲ ਕਰਾਸ ਕਰਾਂਗਾ ਤੇ ਇਹਦੇ ਨਾਲ ਨੋ ਪਲੇਟਫਾਰਮ ਆ ਅੱਛਾ ਜੀ ਅਸੀਂ ਆਏ ਜਿਵੇਂ ਦੂਸਰਾ ਪਲੇਟਫਾਰਮ ਆ ਫਿਰ ਤੀਸਰਾ ਚੌਥਾ ਪੰਜਵਾਂ ਜਿਵੇਂ 8 9 ਪਲੇਟਫਾਰਮ ਆ ਤੇ ਉੱਧਰ ਵੀ ਜਾ ਸਕਦੇ ਆ ਪੁਲ ਕ੍ਰਾਸ ਕਰੀ ਜਾਵਾਂਗੇ ਤਾਂ ਪਲੇਟਫਾਰਮ ਚੇਂਜ ਹੁੰਦੇ ਜਾਵਾਂਗੇ ਇੱਥੋਂ ਜਿਵੇਂ ਮਲਤਾਨ ਹੋ ਗਿਆ ਕਰਾਚੀ ਹੋ ਗਿਆ ਫੈਸਲਾਬਾਦ ਮਤਲਬ ਇੱਥੋਂ ਹਰ ਸ਼ਹਿਰ ਚ ਗੱਡੀ ਜਾਂਦੀ ਹੈ ਹਰ ਸ਼ਹਿਰ ਚ ਅੱਛਾ ਕਿਤੇ ਵੀ ਕਿਤੇ ਵੀ ਕੋਈ 라ਵਲਪਿੰਡੀ ਜਾਣਾ اسلامਾਬਾਦ ਜਾਣਾ ਸਰ ਪਾਸ ਇੱਥੋਂ ਗੱਡੀ ਜਾਂਦੀ ਭਾਈ ਠੀਕ ਹੈ ਲਾਹੌਰ ਮਹਿਨਸ ਹੱਪ ਹੈ ਮਹਿਨਸ 메ਨ ਸਟੇਸ਼ਨ ਆ ਹੈ ਠੀਕ ਹੈ ਜੀ ਦਿੱਲੀ ਵਾਲਾ ਕੰਮ ਇਧਰ টিਟੀ ਸਾਹਿਬ ਕਹਿੰਦੇ ਸਰਦਾਰ ਆਇਆ ਹੈ ਲਾਹੌਰ ਦੇ ਸਟੇਸ਼ਨ ਤੇ ਕਹਿੰਦੇ ਸਰਦਾਰਾਂ ਨਾਲ ਤਸਵੀਰਾਂ ਲੈ ਲਈਏ ਤੇ ਪਤਾ ਨਹੀਂ ਕਦੋਂ ਮੌਕਾ ਮਿਲਦਾ ਹੈਗਾ ਦੁਬਾਰੇ ਦੁਬਾਰੇ ਆਉਣ ਦਾ ਕਿਉਂ ਜੀ ਜੀ ਬਿਲਕੁਲ ਜੀ ਸਾਹਮਣੇ ਬਹੁਤ ਹੀ ਠੀਕ ਹੋ ਖੜੀ ਆ ਤੇ ਬੜੀ ਖੁਸ਼ੀ ਹੋਣੀ ਹੈ ਤੁਸੀਂ ਇੱਧਰ ਆਨੇ ਹੋ ਅਸੀਂ ਤੇ ਬੜੇ ਖੁਸ਼ ਹਾਂ ਤੁਸੀਂ ਦੱਸੋ ਸਰ ਜੀ ਖੁਸ਼ ਹੋ ਕਿ ਨਹੀਂ ਹੋ ਮੈਨੂੰ ਆਪਣਾ ਦੱਸੋ ਅਸੀਂ ਤੇ ਇਹ ਪੁੱਛਣਾ ਚਾਹੁੰਦੇ ਆ ਕਿ ਮੈਂ ਕਿਹਾ ਸਾਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜੀ ਇਹਨਾਂ ਨੂੰ ਬਜ਼ੁਰਗਾਂ ਨੂੰ ਪੁੱਛੋ ਕਿੰਨੀ ਖੁਸ਼ੀ ਹੈ ਪਹਿਲੀ ਵਾਰੀ ਲਾਹੌਰ ਦਾ ਸਟੇਸ਼ਨ ਦੇਖਿਆ ਇਹਨਾਂ ਨੇ ਕਿਹਦਾ ਲੱਗਾ ਜੀ ਬਹੁਤ ਚੰਗਾ ਲੱਗਿਆ ਜੀ ਬਹੁਤ ਸਾਰੇ ਦੋਨੋਂ ਵੈਲਕਮ ਕਰਦੇ ਆ ਤੇ ਓਵਰ ਆਲ ਪਾਕਿਸਤਾਨੀ ਸਾਰੇ ਜਿਹੜਾ ਹਨ ਤੁਹਾਨੂੰ ਖੁਸ਼ ਖੁਸ਼ੀ ਮਹਿਸੂਸ ਕਰਦੇ ਕਿਉਂਕਿ ਆਪਣਾ ਇੱਕ ਆਪਣਈਆ ਤੇ ਨਾ ਪੰਜਾਬ ਵਿੱਚ ਸਾਡੀਆਂ ਤਾਂ ਬਸ ਉਹ ਸਰਦਾਂ ਹੀ ਹੈ ਨਹੀਂ ਤੇ ਬਾਕੀ ਦੇ ਸਾਰੇ ਇੱਕ ਸਾਰਾ ਕੁਝ ਇੱਕ ਹੈ ਬਿਲਕੁਲ ਬਾਹਰ ਤੇ ਅੱਛਾ ਜੀ ਖੁਸ਼ ਹੋ ਉਮੀਦ ਹੈ ਤੁਸੀਂ ਇੰਜੋਏ ਕਰ ਰਹੇ ਹੋਗੇ ਹਾਂਜੀ ਹਾਂਜੀ ਬਹੁਤ ਸ਼ੁਕਰੀਆ ਤੁਹਾਡਾ ਬਹੁਤ ਬਹੁਜੀ ਹਾਂਜੀ ਜਿਹੜਾ ਸਟੇਸ਼ਨ ਹੈ ਦੇਖਣ ਨੂੰ ਇੰਨਾ ਕਿ ਜਿਆਦਾ ਸੋਹਣਾ ਹੈ ਹਰ ਵਾਰ ਮੈਂ ਤਾਂ ਦੂਜੀ ਵਾਰ ਇੱਥੇ ਆਇਆ ਖੁਸ਼ੀ ਤੀਜੀ ਵਾਰ ਇੱਥੇ ਆਇਆ ਜਦੋਂ ਵੀ ਅਸੀਂ ਆਉਨੇ ਆ ਸਟੇਸ਼ਨ ਪੱਕਾ ਦੇਖਦੇ ਆ ਤੇ ਇਹ ਲਾਹੌਰ ਦੀਆਂ ਇੰਪੋਰਟੈਂਟ ਚੀਜ਼ਾਂ ਜੋ ਇੱਕ ਹੈ ਜਿਹੜੀਆਂ ਹਿਸਟੋਰੀਕਲ ਲੈਂਡਮਾਰਕਸ ਆ ਲਾਹੌਰ ਦੇ ਹਨ ਤੇ ਇਹਨੂੰ ਤੁਸੀਂ ਜ਼ਰੂਰ ਦੇਖ ਕੇ ਜਾਓ ਜਦੋਂ ਵੀ ਆਉਂਗੇ ਤੇ ਜਿਆਦਾ ਅਸੀਂ ਉਧਰਲੇ ਪਾਸੇ ਜਾਣਾ ਨਹੀਂ ਅਗਲੇ ਪਲੇਟਫਾਰਮ ਤੇ ਕਿਉਂਕਿ ਪਿਛਲੀ ਵਾਰ ਅਸੀਂ ਸਾਰਾ ਘੁੰਮ ਫਿਰ ਕੇ ਦਾ ਲਾਹੌਰ ਦਾ ਜਿਹੜਾ ਸਟੇਸ਼ਨ ਹੈ ਉਹ ਦੇਖ ਲਿਆ ਸੀ ਤੁਰ ਫਿਰ ਕੇ ਸਾਰਾ ਤੇ ਹੁਣ ਆਪਾਂ ਬਾਹਰਲੇ ਪਾਸੇ ਚੱਲਦੇ ਹਾਂ ਦੁਬਾਰਾ ਜਿਹੜੀਆਂ ਹੋਰ ਕੋਈ ਖੂਬਸੂਰਤ ਚੀਜ਼ਾਂ ਲਾਹੌਰ ਦੀਆਂ ਉਹ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ ਇਤੋਂ ਆ ਜਾ ਜੀ ਜਦੋਂ ਹੋਰ ਅੱਗੇ ਜਾਂਦੇ ਆ ਤੇ ਅੱਗੇ ਸਾਰਾ ਆ ਜਾਂਦਾ ਕੰਮ ਪਾਰਸਲ ਦਾ ਪਾਰਸਲ ਹੀ ਪਾਰਸਲ ਨੇ ਪੈਸੇਂਜਰ ਪਿੱਛੇ ਰਹਿ ਗਏ ਇੱਥੋਂ ਤੇ ਇੱਥੇ ਮੈਂ ਲਾਦਾ ਇਹ ਪਾਰਸਲ ਉਤਰਦੇ ਹਾਂਗੇ ਸਾਰੇ ਸਟੇਸ਼ਨ ਕਾਫੀ ਵੱਡਾ ਹੈ ਯਾਰ ਇਹ ਵੀ ਹੋਰ ਜੀ ਠੀਕ ਠਾਕ ਹੋ ਜੀ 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 ਖੈਰ ਖੈਰ ਤੇ ਇਹ ਦੇਖੋ ਉਹ ਉੱਥੇ ਤੱਕ ਪਲੇਟਫਾਰਮ ਆ ਸਾਰੇ ਤੇ ਆ ਪ੍ਰਾਣੇ ਪੌਲੋ ਓਮੇ ਬਣੇ ਹੋਏ ਲੋਹੇ ਦੇ ਪੁੱਲ ਖੜੇ ਆ ਤੇ ਪ੍ਰਾਣੀ ਇਮਾਰਤ ਹੈ ਲੋ ਫੜੋ ਰੈਨੋਵੇਟ ਅੰਦਰੋਂ ਜ਼ਰੂਰ ਕਰ ਰਹੇ ਆ ਸਾਰਿਆਂ ਨੂੰ ਸੰਭਾਲ ਕੇ ਰੱਖਣੀ ਮੈਂਟੇਨੈਂਸ ਚੱਲੀ ਜਾਂਦੀ ਹੈ ਦੀ ਪਰ ਇਹਦੀ ਖੂਬਸੂਰਤੀ ਵੀ ਇਸ ਸਟੇਸ਼ਨ ਦੀ ਇਸੇ ਕਰਕੇ ਆ ਕਿ ਇਹ ਪ੍ਰਾਣਾ ਇਹਨਾਂ ਨੇ ਸੰਭਾਲਿਆ ਹੋਇਆ ਪ੍ਰਾਣਾ ਖੜਾ ਹੈਗਾ ਲਾਹੌਰ 'ਚ ਵੈਸੇ ਸਾਰੀਆਂ ਕਾਫੀ ਸਾਰੀਆਂ ਚੀਜ਼ਾਂ ਪ੍ਰਾਣੀਆਂ ਦੇਖਣ ਨੂੰ ਮਿਲਦੀਆਂ ਬਾਹਰ ਦੇ ਰਸਤੇ ਪਈਏ ਜੀ ਤੇ ਕਿਸੇ ਦਿਨ ਫੇਰ ਆਵਾਂਗੇ ਅੱਜ ਤੱਕ ਸਿਰਫ ਬੇਬੇ ਬਾਪੂ ਨੂੰ ਦਿਖਾਉਣ ਲਈ ਆਈ ਸੀਗੇ ਤੇ ਫਿਰ ਉਦੋਂ ਅਸੀਂ ਇਥੋਂ ਸਫਰ ਵੀ ਕਰਨੇ ਐ ਐਤਕੀ ਤਾਂ ਸਾਡੇ ਕੋਲ ਵੀਜ਼ਾ ਵੀ ਲੰਬਾ ਹੈ ਥੋੜਾ ਜਿਹਾ ਮੁਲਤਾਨ ਹੋਰ ਸਾਊਥ ਸਾਈਡ ਦਾ ਪੇਸ਼ਾਵਰ ਉਧਰ ਦੇ ਵੀਜ਼ੇ ਸਾਡੇ ਕੋਲ ਹੈਗੇ ਆ ਤੇ ਅਸੀਂ ਅ ਟ੍ਰੇਨ 'ਚ ਸਫਰ ਕਰਾਂਗੇ ਮਤਲਬ ਸਾਰਾ ਅ ਟ੍ਰੇਨ ਦਾ ਸਫਰ ਦਿਖਾਵਾਂਗੇ ਤੁਹਾਨੂੰ ਨਾਲ-ਨਾਲ ਨਾਲੇ ਖੁਦ ਐਕਸਪੀਰੀਅੰਸ ਕਰਾਂਗੇ ਜੀ ਗੱਡੀ ਆਪਣੀ ਵੇਟ ਕਰਦੀ ਹੈ ਜੀ ਤੇ ਰੇਲ ਗੱਡੀ ਨਹੀਂ ਆਪਣੀ ਜਿਹੜੀ ਆਪਣੀ ਦੂਜੀ ਗੱਡੀ ਆ ਕਿਰਾਏ ਵਾਲੀ ਉੱਥੇ ਬੈਠੀ ਹੋਣ ਆਇਤ ਕੀ ਵਧੀਆ ਕੀਤਾ ਜਿਹੜਾ ਗੱਡੀ ਕਰਾ ਲਈ ਗੱਡੀ ਚ ਘੁੰਮ ਰਿਆਂ ਤੁਰ ਫਿਰਗੇ ਜਿੱਥੇ ਜਿਹੜੀ ਜੀ ਦੇਖਣ ਆਲੀ ਉਥੇ ਉਤਰ ਜਾਈਦਾ ਤੇ ਫੇਰ ਬੈਠ ਜਾਈਦਾ ਜੀ ਫੇਰ ਆਰਾਮ ਨਾਲ ਅੱਗੇ ਅੱਗੇ ਤੁਰੇ ਫਿਰਦੇ ਆ ਆ ਦੇਖੋ ਜੀ ਆਪਾਂ ਲੱਛੇ ਖਾਂਦੇ ਹੁੰਦੇ ਸੀ ਤੇ ਛੋਟੇ ਹੁੰਦੇ ਇਹਦੇ ਤੇ ਜੀਪ ਤੇ ਰੱਖੋ ਗੈਪ ਕਿਵੇਂ ਭਾਈ ਜਾਨ ਠੀਕ ਹੈ ਇਹ ਲੈ ਲੋ ਹੁਣ ਨਹੀਂ ਖਾਂਦੇ ਬਚਪਨ ਦੀਆਂ ਯਾਦਾਂ ਦਾ ਜੀ ਕਰਦਾ ਸੀ ਆ ਮੰਮੀ ਮੈਨੂੰ ਸਸਤੇ ਜੀ ਸਾਰੀ ਜਾਂਦੀ ਆ ਖਾਣ ਕੀ ਕਹਿੰਦੇ ਆ ਕਹਿੰਦੇ ਆ ਖਾਣਾ ਲਾਹੌਰ ਚ ਨਾ ਪਿਆਰ ਬਹੁਤ ਮਿਲਦਾ ਯਾਰ ਸਾਰੇ ਬੰਦੇ ਪਿਆਰ ਬਹੁਤ ਕਰਦੇ ਆ ਸਟੇਸ਼ਨ ਤੇ ਜਾਓ ਕਿਤੇ ਜਾਓ ਸਰਦਾਰ ਨੂੰ ਦੇਖ ਕੇ ਤਾਂ ਬਹੁਤ ਮੋਹ ਮੁਹੱਬਤ ਕਰਦੇ ਆ ਬੱਲੇ ਲੋ ਜੀ ਬੈਠੀਏ ਹੁਣ ਆਪਾਂ ਆਪਣੀ ਗੱਡੀ ਚ ਚਲੋ ਜੀ ਬੈਠੋ ਸਾਰੇ ਓਏ ਲਓ ਜੀ ਹੋ ਗਏ ਦਰਵਾਜ਼ੇ ਬੰਦ ਹੋ ਗਏ ਬੈਠੋ ਹੋਰ ਤੁਸੀਂ ਲੋ ਜੀ ਰਸਤੇ ਦੇ ਵਿੱਚ ਉਤਰਿਆਂ ਤੇ ਇੱਥੋਂ ਲੈਣਾ ਜੀ ਅਸੀਂ ਪਾਣੀ ਇਹ ਪਾਣੀ ਦਾ ਵੱਡਾ ਗਲਨਤਰ ਰੱਖ ਲੀਏ ਜੀ ਤੇ ਗੱਡੀ ਦੇ ਵਿੱਚ ਨਾਲ ਘੁੰਦੇ ਫਿਰਦੇ ਫਿਰ ਪਿਆਲ ਲੱਗਦੀ ਰਹਿੰਦੀ ਆ ਪਾਲੀ ਬਾਈ ਵੱਡਾ ਹੀ ਚੱਕ ਲਿਆ ਆਏ ਹਾਏ ਕਿੰਨੀਆਂ ਬੋਤਲਾਂ ਇਹ ਹੈਗੀਆਂ ਵੀਰੇ 3 6 3 9 3 12 ਬੋਤਲਾਂ ਨੇ ਇੱਕ ਇੱਕ ਸਮਾਦੋ ਸਾਰੇ ਨੂੰਗਾ ਆਪੋ ਆਪਣੀ ਸੰਭਲੋ ਇਹ ਲਾਹੌਰ ਦੇ ਬਜ਼ਾਰਾਂ ਚ ਆ ਹਾ ਹਾ ਆ ਕੁੜਤੇ ਪਜਾਮੇ ਵੀ ਪ੍ਰੈਸ ਕਰਾਉਣੇ ਆ ਯਾਰ ਮੈਂ ਇਥੋਂ ਬਾਈ ਜੀ ਕਿਦਾਂ ਇਹ ਲਾਹੌਰ ਚ ਨਾ ਇੱਕ ਗੱਲ ਆ ਵੀ ਬੰਦੇ ਖੁਸ਼ਦਿਲ ਹੁੰਦੇ ਆ ਸਾਰੇ ਖੁਸ਼ ਖੁਸ਼ ਜਿੰਨੂੰ ਮਰਜੀ ਲੈ ਲੋ ਤੇ ਰੌਣਕ ਇੰਨੀ ਰਹਿੰਦੀ ਆ ਭੀੜ ਭੜੱਕਾ ਇੰਨਾ ਰਹਿੰਦਾ ਇਧਰ ਤੁਹਾਨੂੰ ਦਿਖਾਵਾਂ ਥੋੜਾ ਜਿਹਾ ਆ ਦੇਖੋ ਦੇਖੋ ਕਿੰਨੀ ਭੀੜ ਲੱਗੀ ਹੋਈ ਆ ਇੰਨੀ ਭੀੜ ਰਿਕਸ਼ੇ ਰੁਕਸ਼ੇ ਦੀ ਆ ਤੁਹਾਨੂੰ ਪਹਿਲਾਂ ਵੀ ਇੱਕ ਦਿਨ ਦਿਖਾਈ ਸੀ ਇਹ ਇੱਥੇ ਮੰਨ ਹੈ ਇਲੈਗਲ ਹੈ ਇਹ 2 ਨੰਬਰ 'ਚ ਵੱਡ-ਵੱਡ ਬਣਾਏ ਹੋਇਆ ਮੋਟਰਸਾਈਕਲ ਨੂੰ ਐਂ ਵੱਡ ਦਿੰਦੇ ਆ ਇਹ ਆ ਦੇਖੋ ਆ ਬੱਚਾ ਨੂੰ ਵੱਡ ਰੱਖਿਆ ਇਹਨਾਂ ਨੇ ਪਿੱਛੇ ਆ ਜੜਾ ਲੈਂਦੇ ਜਗਾੜ ਜਗਾੜ ਬਣਾਇਆ ਹੋਇਆ ਹੈ ਜਗਾੜ ਜਗਾੜੂ ਰਿਕਸ਼ਾ ਬੋਲਦੇ ਇਹਨੂੰ 6 ਬੰਦੇ ਬੰਦੇ ਆ ਜੀ ਇਹ 'ਆ ਲਓ ਜੀ ਲਓ ਦੇਖੋ ਲਾਹੌਰ ਇਹ ਰੋਜ਼-ਰੋਜ਼ ਨਹੀਂ ਮੌਕੇ ਮਿਲਦੇ ਜੀ ਲਾਹੌਰ ਘੁੰਮਣ ਦੇ ਲਾਹੌਰ ਨੂੰ ਦੇਖਣ ਦੇ ਮਸੀਹ ਸਬਾਬਾ ਬਣਦੇ ਆ ਇਹ ਕਰਮਾਂ ਦੇ ਨਾਲ ਤੇ ਕਰਮਾਂ ਦੀਆਂ ਗੱਲਾਂ ਅਸੀਂ ਮੈਂ ਦੂਜੀ ਵਾਰ ਮੈਂ ਲਾਹੌਰ ਆਇਆ ਤੇ ਖੁਸ਼ੀ ਤੀਜੀ ਵਾਰ ਪਰਿਵਾਰ ਪਹਿਲੀ ਵਾਰ ਮੇਰੇ ਵੱਡੇ ਸ਼ਹਿਰਾਂ ਦੇ ਮੁਕਾਬਲੇ ਜਦਾਂ ਅਬਰ ਸਰਦੇ ਵਿੱਚ ਤਾਂ ਜਾਮ ਹੀ ਲੱਗ ਜਾਂਦਾ ਪੂਰੇ ਦਾ ਪੂਰਾ ਤੁਸੀਂ ਬੱਸਾ ਦੇਖੋ ਇਹਨਾਂ ਨੇ ਕਿੰਨੀਆਂ ਸੋਹਣੀਆਂ ਨੇ ਉਹ ਨਹੀਂ ਹੈ ਜੀ ਬੱਸਾਂ ਵਾਲਾ ਤਾਂ ਇਹ ਤਾਂ ਕਾਰਾਂ ਗੁਰਾਂ ਘਟ ਨੇ ਸ਼ਿੰਗਾਰ ਕੇ ਰੱਖਦੇ ਨੇ ਦੇਸਾਂ ਦੇ ਘਰਾਂ ਵਾਲੀਆਂ ਵਾਂਗੂ ਜ਼ਿਆਦਾ ਹੈ ਮੋਟਰਸਾਈਕਲ ਇਹਦੇ ਗਿੱਟੇ ਭੰਨਦੇ ਆ ਜਿਹੜੀਆਂ ਗੱਡੀਆਂ ਆਪਣੇ ਵੱਡੀਆਂ ਜਾ ਰਹੀਆਂ ਨੇ ਚੀਰੀਆਂ ਜਾ ਰਹੀਆਂ ਨੇ ਉਹ ਇਸ ਸੜਕ ਤੇ ਭੱਜੀਆਂ ਫੈਰ ਰਹੀਆਂ ਨੇ ਦੇਖੋ ਤੁਸੀਂ ਸਾਹਮਣੇ ਹੀ ਇਹ ਕਾਰਾਂ ਆਪਣੇ ਕਹਿੰਦੇ ਨੇ ਕੁਆੜ ਹੋ ਗਿਆ ਇਹ ਇਹਦੇ ਦੌੜਦੀਆਂ ਜਾਂ ਫਿਰ ਆਪਣੇ ਚਾਰਾ ਜੂਰਾ ਵੱਢ ਕੇ ਲੈਣ ਨੂੰ ਲਾ ਰੱਖੀਆਂ ਨੇ